ਆਇਆ ਇੱਕ ਵਾਰੀ ਫੇਰ ਪਿਓਰ ਗਲੇਸ ਕਾਟਨ ਦੇ ਵਿੱਚ ਬਹੁਤ ਸੋਹਣਾ ਬਹੁਤ ਹੀ ਪਿਆਰਾ ਟੋਟਲੀ ਨਾਲ ਥ੍ਰੈਡ ਦਾ ਵਰਕ ਦੇ ਨਾਲ ਹੈਂਡਵਰਕ ਵੀ ਕੀਤਾ ਆ ਜੇ ਬਹੁਤ ਸੋਹਣਾ 5 ਮੀਟਰ 올ਓਵਰ ਫੂਟ ਆਏਗਾ ਮਸਟਰਡ ਕਲਰ ਦੇ ਵਿੱਚ ਆ ਕਿਆਮਤ ਜੀ ਚੀਜ਼ ਲੈ ਕੇ ਆਇਆ ਬੜਾ ਪਿਆਰਾ ਘੇਰਾ ਵੀ ਦੇਖੋ ਕਿੰਨਾ ਪਿਆਰਾ ਜਿਹਾ ਬਣਿਆ ਆ ਜੇ ਨਾਲ ਆਏਗਾ ਵੇਲ ਵਾਲਾ ਪਿਓਰ ਦਾ ਪ੍ਰਿੰਟਡ ਦੁਪੱਟਾ ਸਰਦਾਰਾਂ ਵਾਲਾ ਜਿਹੜਾ ਖੁੱਲਾ ਸਾਈਜ਼ 2.5 ਮੀਟਰ ਦਾ ਦੁਪੱਟਾ ਹੈਗਾ ਜੇ ਪ੍ਰਿੰਟਡ ਦੁਪੱਟਾ ਆਏਗਾ ਬੜਾ ਸੋਹਣਾ ਬਹੁਤ ਹੀ ਪਿਆਰਾ ਨਾਲ ਆਣ ਕੇ ਬੜੇ ਪਿਆਰੇ ਇਹਦੇ ਬਾਟਮ ਤੇ ਵਰਕ ਬਹੁਤ ਸੋਹਣਾ ਬਹੁਤ ਹੀ ਪਿਆਰਾ ਜੇ ਠੀਕ ਆ ਜੀ 5 ਮੀਟਰ 올ਓਵਰ ਸੂਟ ਆਏਗਾ ਬਹੁਤ ਸੋਹਣਾ ਜ ਆ ਬਹੁਤ ਡਿਜ਼ਾਈਨਰ ਜ ਆ ਸੂਟ ਬਣਿਆ ਹੈ ਜੇ ਰਖੜੀ ਦੀ ਆਫਰ ਚ ਲਗਾਤਾ ਜੇ ਸੂਟ ਦਾ ਪ੍ਰਾਈਸ ਐਕਚੁਅਲ ਜੇ ਹੈਗਾ ਜੇ 1850 ਰੁਪਏ ਭਰਾ ਤਾਂ ਦੇ ਨੇ ਜਿਹੜਾ ਕਿ ਆਲਮੋਸਟ 32 35% ਆਫ ਦੇ ਵਿੱਚ ਕਰ ਦਿੱਤਾ ਜੇ ਪ੍ਰਾਈਸ ਆਏਗਾ ਬੜਾ ਪਿਆਰਾ ਬਹੁਤ ਹੀ ਮਿੱਠਾ ਜਾਂ ਸਿਰਫ 1350 ਰੁਪਏ ਦੀ ਰੇਂਜ ਦੇ ਵਿੱਚ ਪ੍ਰਿੰਟਡ ਦਬੱਟੇ ਦੇ ਨਾਲ ਹੁਣ ਦਿਖਾਣੇ ਤੁਹਾਨੂੰ ਇਹਦੇ ਕਲਰ ਕਲਰ ਦਿਖਾਵੜਾ ਤੇ ਕਿਹੜੇ ਕਿਹੜੇ ਕਲਰ ਹੈ ਇੱਕ ਆਏਗਾ ਜੀ ਇਹਦਾ ਵਿੱਚ ਬਹੁਤ ਸੋਹਣਾ ਤਾਂਬਾ ਕਲਰ ਰਸਟ ਕਲਰ ਕਹਿ ਸਕਦੇ ਆ ਠੀਕ ਆ ਨੈਕਸਟ ਕਲਰ ਆ ਗਿਆ ਜੇ ਵਾਈਨ ਕਲਰ ਬਹੁਤ ਸੋਹਣਾ ਬਹੁਤ ਹੀ ਪਿਆਰਾ ਨੈਕਸਟ ਕਲਰ ਆ ਗਿਆ ਜੇ ਬਹੁਤ ਸੋਹਣਾ ਬਲੈਕ ਕਲਰ ਔਰ ਜਿਹੜਾ ਲਾਸਟ ਕਲਰ ਆ ਉਹ ਸਭ ਤੋਂ ਸੋਹਣਾ ਸੀ ਗ੍ਰੀਨ ਕਲਰ ਪੰਜ ਕਲਰ ਦਾ ਚਾਰਟ ਆ ਬਹੁਤ ਪਿਆਰਾ ਬਹੁਤ ਸੋਹਣਾ ਚੈੱਕ ਕਰੋ ਜੀ ਡਿਜ਼ਾਈਨਰ ਸੂਟ ਆ 5 ਮੀਟਰ 올ਓਵਰ ਸੂਟ ਆ ਗਿਆ ਜੇ ਬਹੁਤ ਸੋਹਣਾ ਜ ਹੈਂਡਵਰਕ ਦੇ ਨਾਲ ਕਿਆਮਤ ਦੀ ਚੀਜ਼ ਬਣਾਈ ਆ